ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸਵੇਰ ਦਾ, ਆਪਾਂ ਲੱਗੇ ਨਾਲੇ ਤੇ ਸਬਜ਼ੀ ਭਾਜੀ ਦੀ ਤਿਆਰੀ ਕਰਨ ਤੇ ਨਾਲੇ ਆਪਾਂ ਬਣਾਈਏ ਚਾਹ। ਫਰਾਈ ਪੈਨ ਦਿੱਤਾ ਹੋਵੇ ਧਰ ਤੇ ਨਾਲ ਨਾਲ ਬਣਾਈਏ ਚਾਹ ਤੇ ਨਾਲ ਨਾਲ ਵੀ ਸਬਜ਼ੀ ਭਾਜੀ ਦੀ ਤਿਆਰੀ। ਇਧਰ ਆਵੇ ਆਲੂ ਉਬਾਲ ਕੇ, ਹਲਦੀ ਪਾ ਕੇ ਆਲੂ ਉਬਾਲ ਲਏ ਤੇ ਆ ਮਟਰ ਕੱਢ ਕੇ ਧੋ ਬਣਾ ਕੇ ਰੱਖ ਲਏ। ਆ ਪਿਆਜ਼ ਚੀਰ ਲਿਆ, ਹਰੀਆਂ ਮਿਰਚਾਂ ਤੇ ਆ ਰਾਤੀ ਦੁੱਧ ਰਿੜਕਿਆ ਸੀ ਤੇ ਲੱਸੀ ਤੇ ਨਾ ਖਰਾਬ ਜਿਹਾ ਸੀ ਕੁਛ, ਮੈਂ ਕਿਹਾ ਇਹਨੂੰ ਰਹਿਣ ਦਿੰਦੇ ਹਾਂ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਵਾਚ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਮੈਂ ਅਦਰਕ ਕੁੱਟ ਉਹਦੇ ਬਾਅਦ ਸਭ ਚੀਜ਼ਾਂ ਪਾ ਕੇ ਚਾਹ ਦਾ ਮਸਾਲਾ ਵੀ ਬਣਾਇਆ ਵਾ, ਪਰ ਫਿਰ ਵੀ ਸਿਆਲ ਵਾ, ਅਦਰਕ ਪਾ ਲਗੇ। ਚਲੋ ਜੀ, ਆਹ ਰਾਤੀ ਕੀਤਾ ਸੀ ਘਿਓ ਗਰਮ ਤੇ ਇੱਕ ਮਿੰਟ ਤੇ ਇਹਦੇ ਵਿੱਚ ਮੈਂ ਪਾਣੀ ਪਾ ਕੇ ਰੱਖਤਾ। ਘਿਓ ਨਾ ਕੁਛ ਗਰਮ ਸੀ ਤੇ ਮੈਂ ਕਿਹਾ ਚੱਲ ਆਵੇ ਮੱਖਣੀ ਚੌਂ ਪੰਜਾਂ ਦਿਨਾਂ ਦੀ ਮਲਾਈ ਰਿੜਕ ਕੇ ਤੇ ਆਵੇ ਗਰਮ ਕਰ ਲਿਆ। ਹੁਣੇ ਚਾਰ ਪੰਜ ਦਿਨ ਲੰਘ ਜਾਣੇ ਵਾਲੇ ਅਦਰਕ ਆਵੇ। ਇਹਦੇ ਵਿੱਚ ਸੁੰਢ, ਜਵੈਣ, ਸੌਂਫ, ਮਗਾਂ, ਲਾਚੀਆਂ ਮੋਟੀਆਂ ਨਿੱਕੀਆਂ, ਲੌਂਗ, ਜੋ ਸਾਰਾ ਸਮਾਨ ਸਾਰਾ ਪਾ ਕੇ ਪੀਸਾ। ਸਿਆਲ ਸਿਆਲ ਹੀ ਜ਼ਿਆਦਾ ਮਸਾਲਾ ਪੀਤਾ ਜਾਂਦਾ, ਗਰਮੀਆਂ ਤੇ ਗਰਮੀ ਦਾ ਕਰਕੇ ਘੱਟ ਹੀ ਆ। ਵਾਹਿਗੁਰੂ ਸਤਿਨਾਮ। ਫਿਰ ਬਣਾਉਂਦੇ ਆਪਾਂ ਮੇਥੀ, ਤੜਕਾ ਲਾਉਂਦੇ ਆਹ 'ਚ ਸਗਲੇ 'ਚ ਰਾਤ ਘਿਓ ਗਰਮ ਕੀਤਾ ਸੀ ਤੇ ਇਹ 'ਚ ਫਿਰ ਮੈਂ ਪਾਣੀ ਪਾ ਕੇ ਆਵੇ ਇਹਨੂੰ ਰੱਖਤਾ। ਮੈਂ ਕਿਹਾ ਇਹਨੂੰ ਸਵੇਰੇ ਸਾਫ਼ ਕਰੂੰਗੀ ਆਵੇ ਘਿਓ ਵਾਲਾ ਸਗਲਾ। ਹੁਣ ਇਹਨੂੰ ਮੁੜ ਕੇ ਆਪਾਂ ਕਰਦੇ ਸਾਫ਼, ਸਾਈਡ ਤੇ ਕਰ ਦਈਏ ਹੁਣ ਇਹਨੂੰ। ਇਹ 'ਚ ਹੈ ਨਹੀਂ ਸਮਾਨ, ਆਹ ਲੂਣਦਾਨੀ 'ਚ ਸਮਾਨ ਪਾ ਕੇ ਹਟੀ ਤੇ ਦੇਗੀ ਮਿਰਚ ਵੀ ਖਤਮ ਹੋਈ ਹੈ ਤੇ ਲਾਲ ਮਿਰਚ ਤੇ ਆਪੇ ਲਿਆਣ ਕੇ ਪੀਸੀ ਤੇ ਜਿੰਨੀ ਕੁ ਹੈਗੀ ਵਰਤੀ ਗਈ, ਇਹੋ ਹੀ ਰਹਿ ਗਈ। ਹੁਣ ਧੁੱਪ ਨਹੀਂ ਲੱਗਣ ਡਈ, ਧੁੱਪ ਲੱਗੂਗੀ ਤੇ ਫੇਰ ਹੀ ਧੋ ਕੇ ਉਹਨੂੰ ਸੁਕਾ ਕੇ ਤੇ ਫੇਰ ਹੀ ਪੀਵਾਂਗੇ। ਉੱਦਾਂ ਨਹੀਂ ਮਿਰਚਾਂ ਪੀਹਣ ਨੂੰ ਜੀਅ ਕਰਦਾ। ਲਾਲ ਮਿਰਚਾਂ ਲਿਆਣ ਕੇ ਸੁਕਾ ਕੇ ਪੀਹ ਕੇ ਧੋ ਧਾ ਕੇ ਪੀਹ ਕੇ ਫਿਰ ਸਾਗ 'ਚ ਪੈਂਦੀਆਂ ਨਾ ਹੁਣ, ਤਾਂ ਕਰਕੇ ਮੁੱਕ ਚੱਲੀਆਂ, ਉੱਦਾਂ ਸਬਜ਼ੀ 'ਚ ਤੇ ਇੰਨੀਆਂ ਪਾਈ ਦੀਆਂ। ਹੁਣ ਮੈਂ ਕੋਈ ਨਹੀਂ, ਜਿੰਨੀਆਂ ਕੁ ਹੈਗੀਆਂ ਵਾ।
ਬਾਕੀ ਫਿਰ ਹੁਣ ਧੁੱਪ ਲੱਗੂ ਤੇ ਫੇਰ ਹੀ ਲਿਆਵਾਂਗੇ। ਜਿੰਨੀਆਂ ਕੁ ਹੈਗੀਆਂ ਵਰਤ ਲੈਂਦੇ ਹਾਂ, ਕੁਛ ਹਰੀਆਂ ਵਰਤ ਲਿਆ ਕਰਦੇ ਆ ਨਾ ਓਨੇ ਦਿਨ। ਤੇ ਵਾਂਢਿਓ ਆਈ ਹੋਵੇ ਗੋਭੀ ਤੇ ਮਟਰ ਵੇਖੋ। ਹੁਣ ਮਟਰ ਕੱਢ ਕੇ ਤੇ ਦਾਣੇ ਰੱਖ ਲੈਂਦੇ ਆ। ਜਦੋਂ ਲੋੜ ਪਵੇ ਭਾਵੇਂ ਚੌਲ ਬਣਾ ਲਓ, ਫਿਰ ਸਬਜ਼ੀ ਬਣਾ ਲਓ, ਭਾਵੇਂ ਗਾਜਰਾਂ 'ਚ ਪਾ ਲਓ। ਮਟਰ ਕੱਢੇ ਦਾਣੇ ਜਿਹੜੇ ਖਰਾਬ ਨਹੀਂ ਹੁੰਦੇ, ਜਿਹੜੀਆਂ ਫਲੀਆਂ ਉਹ ਖਰਾਬ ਹੋ ਜਾਂਦੀਆਂ। ਉਹ ਤਾਂ ਫਿਰ ਤੁਹਾਨੂੰ ਪਤਾ ਗਲ ਜੇ ਜਾਂਦੀਆਂ, ਮੁੜ ਕੇ ਕੱਢਣ ਨੂੰ ਵੀ ਜੀਅ ਨਹੀਂ ਕਰਦਾ। ਲਓ ਜੀ, ਹੌਲੀ ਹੌਲੀ ਤੇ ਤਿਆਰੀ ਕੀਤੀ ਹੈ। ਮੈਂ ਕਿਹਾ ਨਾਲੇ ਆਟਾ ਗੁੰਨ੍ਹਦੇ ਹਾਂ ਤੇ ਨਾਲੇ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਚਾਹ ਬਣ ਗਈ ਵਧੀਆ ਸੰਘਣੀ, ਤਿੰਨ ਕੱਪ। ਵਾਹਿਗੁਰੂ ਸਤਿਨਾਮ ਵਾਹਿਗੁਰੂ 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 ਵਾਹਿਗੁਰੂ। ਆਵੇ ਆਲੂ ਗਲ ਗਏ, ਲੂਣ ਪਾ ਕੇ, ਹਲਦੀ ਪਾ ਕੇ ਤੇ ਚਲ। ਕੋਈ ਨਹੀਂ, ਇਹਨਾਂ ਨੂੰ ਆਪਾਂ ਰਹਿਣ ਦਿੰਦੇ ਹਾਂ ਅਜੇ ਅਜੇ ਕੋਈ ਇਹਨਾਂ ਦੀ ਏਡੀ ਲੋੜ ਨਹੀਂ ਆ। ਚਾਹ ਚੂਹ ਪੀ ਕੇ ਸਹਿਜ ਭਾਅ ਨਾਲ ਤੜਕਾ ਲਾਉਂਦੇ ਆ। ਚਾਹ ਪੀ ਲਈਏ, ਜਿੰਨਾ ਚਿਰ ਚਾਹ ਨਾ ਪੀਤੀ ਉਨਾ ਚਿਰ ਕੁਛ ਨਹੀਂ ਹੋ। ਵਾਹਿਗੁਰੂ। ਆ ਮੈਂ ਤਿੰਨ ਚਾਰ ਮਿਰਚਾਂ ਪਾ ਦੇਣੀ ਨਾਲ ਚੀਰ ਕੇ, ਇੰਨਾ ਕੁ ਪਿਆਜ਼, ਬਸ ਇਕੱਲਾ ਪਿਆਜ਼ ਹੀ ਪਾਉਣਾ। ਮੇਥੀ ਤੇ ਤੁਹਾਨੂੰ ਪਤਾ ਮੇਥੀ ਹਾਲੋਂ ਤੇ ਅੱਗੇ ਗਰਮ ਹੁੰਦੀ, ਕੋਈ ਜੀਰਾ ਜੂਰਾ ਕੁਛ ਨਹੀਂ ਪਾਉਣਾ, ਨਾ ਇਹ 'ਚ ਪੈਂਦਾ ਹੀ ਆ। ਗੰਢਿਆਂ ਦੇ ਨਾਲ ਮਟਰ ਭੁੰਨ ਲਾਂਗੇ ਤੇ ਮੁੜ ਕੇ ਪਾ ਕੇ ਮਿਰਚ ਮਸਾਲਾ ਮੇਥੀ ਪਾ ਦਾਂਗੇ ਤੇ ਫਿਰ ਆਲੂ ਪਾ ਦਾਂਗੇ ਤੇ ਚਲੋ ਜੀ, ਭੁਰਜੀ ਬਣ ਗਈ ਮਿੰਟੋ ਮਿੰਟ ਤਿਆਰ। ਵੇਖਾਂ ਭਲਾ ਲੱਗਦਾ ਵਾ ਫਰਕਾ ਜਿਹਾ ਨਹੀਂ ਅਜੇ। ਆਹ ਵੇਖ ਲਓ, ਦਿਖਦਾ ਹੀ ਨਹੀਂ ਗਾੜੀ ਕੁਛ ਤੇ ਧੁੰਦ ਬਹੁਤ ਜ਼ਿਆਦੀ ਹੈ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਭਲਾ ਹੀ ਕਰੋ ਸੜਕਾਂ 'ਤੇ ਚੱਲਣ ਵਾਲੇ ਭਰਾਵਾਂ ਦਾ। ਮਹਾਰਾਜ ਡਰਾਈਵਰ ਵੀਰਾਂ ਦੀਆਂ ਲੰਮੀਆਂ ਉਮਰਾਂ ਕਰੋ। ਹਰ ਜਗ੍ਹਾ 'ਤੇ ਮਾਲ ਪਹੁੰਚਾਉਣਾ ਕਰਨਾ, ਕਿੰਨੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਵੀ ਰਸੋਈ 'ਚ ਵਰਤਣ ਵਾਲੀਆਂ, ਉਹ ਵੀ ਢੋਆ ਢਵਾਈ ਉਹਨਾਂ ਦਾ ਕੰਮ ਆ। ਸੁੱਖ ਹੀ ਮੰਗੋ ਆਪਣੇ ਪਰਿਵਾਰ 'ਤੇ ਉਹਨਾਂ ਦੇ ਪਲਦੇ ਪਲਦੇ ਕਿੰਨੇ ਪਰਿਵਾਰ ਉਹਨਾਂ ਦੇ ਸਿਰ 'ਤੇ ਆ। ਦੁਕਾਨਾਂ ਤੱਕ ਚੀਜ਼ਾਂ ਆਉਣਗੀਆਂ ਤੇ ਫਿਰ ਹੀ ਆਪਾਂ ਖਰੀਦਦਾਰੀ ਕਰਕੇ ਲਿਆਵਾਂਗੇ, ਫਿਰ ਹੀ ਉਹਨੂੰ ਚੀਜ਼ ਨੂੰ ਵਰਤਾਂਗੇ। ਬਸ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਦੇ ਭਲਾ ਸਰਬੱਤ ਦਾ ਮੰਗੋ ਤੇ ਫਿਰ ਹੀ ਆਪਣਾ ਹੁੰਦਾ। ਜੇ ਘਰ ਬਹਿ ਕੇ ਕਿਸੇ ਦਾ ਬੁਰਾ ਮੰਗੀ ਜਾਓ ਤੇ ਫਿਰ ਆਪਣਾ ਭਲਾ ਕਿੱਥੋਂ ਹੋਣਾ?
ਮਹਾਰਾਜ ਭਲਾ ਕਰੇ, ਸੱਚੇ ਪਾਤਸ਼ਾਹ ਸਰਬੱਤ ਦਾ ਹੀ ਆਪਣੇ ਪਰਿਵਾਰਾਂ 'ਚ ਹੱਸਦੇ ਖੇਡਦਾ ਹਰ ਕੋਈ ਭੈਣ ਭਰਾ ਹੋਵੇ, ਹਰ ਕੋਈ ਸੁੱਖ ਦੀ ਰੋਟੀ ਖਾਵੇ, ਦੋ ਟਾਈਮ ਰੋਟੀ, ਸਿਰ 'ਤੇ ਛੱਤ ਤੇ ਤਨ 'ਤੇ ਕੱਪੜਾ। ਆਈ ਚਲਾਈ ਮਹਾਰਾਜ ਹਰ ਇੱਕ ਦੀ ਚਲਾਵੇ ਸੱਚੇ ਪਾਤਸ਼ਾਹ। ਕੋਈ ਆਪਣਾ ਕਮਾਵੇ, ਆਪਣਾ ਹੀ ਖਾਵੇ, ਕੋਈ ਕਿਸੇ ਅਗਾੜੀ ਹੱਥ ਨਾ ਅਡਾਵੇ ਸੱਚੇ ਪਾਤਸ਼ਾਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ। ਬਾਬਾ ਸ਼ਹੀਦੋ ਭਲਾ ਕਰੋ, ਬਾਬਾ ਸ਼ਹੀਦੋ, ਬਾਬਾ ਸ਼ਹੀਦੋ ਭਲਾ ਕਰੋ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਲਓ ਜੀ, ਹੁਣ ਆਪਾਂ ਚਾਹ ਲਾ ਲਈਏ ਬਸ। ਹੁਣ ਚਾਰ ਪੰਜ ਉਬਾਲੇ ਆ ਗਏ, ਚਾਹ ਪੱਕ ਗਈ ਆ। ਚਾਹ ਇਹ ਨਹੀਂ ਆ ਕਿ ਮੈਂ ਵੀਡੀਓ ਦਾ ਕਰਕੇ ਪੀਂਦਣ ਡਈ ਆ, ਮੈਂ ਇੱਦਾਂ ਹੀ ਚਾਹ ਪਕਾ ਕੇ ਲਾਉਣੀ। ਉੱਤੋਂ ਕੱਚੀ ਜਿਹੀ ਚਾਹ ਨਹੀਂ ਪੀਣ ਨੂੰ ਜੀਅ ਕਰਦਾ। ਉਹ ਵੀਡੀਓ 'ਚ ਕਈ ਵਾਰ ਛੇਤੀ ਬੰਦ ਕਰ ਦਈਦੀ ਵੀਡੀਓ ਤਾਂ, ਨਹੀਂ ਤੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਤੁਸੀਂ ਵੀ ਪੀਓ ਚਾਹ, ਦੱਸਿਓ ਤੁਹਾਨੂੰ ਵਧੀਆ ਵਧੀਆ ਗਰਮ ਮਸਾਲਿਆਂ ਵਾਲੀ ਚਾਹ ਅਦਰਕ ਪਾ ਕੇ ਸੰਘਣੀ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਾਂਗੇ ਆਪਾਂ ਸ਼ਾਮਾਂ ਨੂੰ ਹੁਣ ਮੇਥੀ ਦੀ ਭੁਰਜੀ ਦੇ ਨਾਲ, ਫਿਰ ਲਾਉਂਦੇ ਤੜਕਾ। ਤੇ ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ ਜੀ। ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ।